ਵਿਜੇ ਨਗਰ ਗਲੀ ਨੰਬਰ 5 ਵਿਖੇ Om Sai Mandir ਵਿਖੇ ਸਾਈ ਬਾਬਾ ਜੀ ਦਾ ਜਨਮ ਦਿਹਾੜਾ ਅਤੇ ਸ਼੍ਰੀ ਰਾਮ ਨੌਮੀ ਜੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਪ੍ਰਧਾਨ ਸਮੀਰ ਵਰਮਾ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਪੰਜਾਬ ਦੀਆਂ ਮਸ਼ਹੂਰ ਪਾਰਟੀਆਂ ਨੇ ਸਾਈ ਬਾਬਾ ਜੀ ਦਾ ਅਤੇ ਸ਼੍ਰੀ ਰਾਮਚੰਦਰ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਉਚੇਚੇ ਤੌਰ ਤੇ ਸਮਾਗਮ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਮੰਦਰ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਪ੍ਰਧਾਨ ਸਮੀਰ ਵਰਮਾ, ਪੰਡਿਤ ਸੰਤ ਰਾਮ ਪਾਠਕ, ਸੇਵਾਦਾਰ ਆਕਾਸ਼ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਤੇਰੇ ਬਿਨਾਂ ਯਾਦ ਕੁਛ ਆਉਂਦਾ ਨਹੀਂ। ਮਸਤੀ ਦੇ ਰੰਗ ਮਸਤਾਨੇ ਹੋ ਗਏ। ਮਸਤੀ ਦੇ ਰੰਗ ਮਸਤਾਨੇ ਹੋ ਗਏ। ਮਸਤੀ ਦੇ ਰੰਗ ਮਸਤਾਨੇ ਹੋ ਗਏ। ਸ਼ਿਰਡੀ ਵਾਲੇ ਹਮ ਦੀਵਾਨੇ ਹੋ ਗਏ। ਸ਼ਿਰਡੀ ਵਾਲੇ ਹਮ ਦੀਵਾਨੇ ਹੋ ਗਏ। ਸ਼ਿਰਡੀ ਵਾਲੇ ਹਮ ਦੀਵਾਨੇ ਹੋ ਗਏ। ਸ਼ਿਰਡੀ ਵਾਲੇ ਹਮ ਪੰਡਿਤ ਸੰਤ ਰਾਮ ਪਾਠਕ ਜੀ, ਇਸ ਦਰਬਾਰ ਦੇ ਮੁੱਖ ਸੇਵਾਦਾਰ ਸਮੀਰ ਜੀ, ਸਮੀਰ ਵਰਮਾ ਪ੍ਰਧਾਨ ਸਾਹਿਬ। ਪ੍ਰਧਾਨ ਜੀ ਮਹਾਰਾਜ, ਧੰਨਵਾਦ। ਵੈਸੇ ਇੱਕ ਗੱਲ ਆ।
ਅੰਮ੍ਰਿਤਸਰ ਵਾਸੀਆਂ ਨੂੰ ਓਮ ਸਾਈਂ ਧਾਮ ਮੰਦਿਰ, ਜਿਹਦਾ ਸੰਚਾਲਨ ਸਮੀਰ ਵਰਮਾ ਜੀ, ਗਗਨ ਜੀ, ਇਹਨਾਂ ਦੀ ਸਾਰੀ ਟੀਮ ਕਰਦੀ ਹੈ। ਇਹਨਾਂ ਨੇ ਅੱਜ ਸਾਈਂ ਬਾਬਾ ਜੀ ਦੇ ਜਨਮ ਦਿਨ ਤੇ, ਇੱਕ ਬੜਾ ਪਵਿੱਤਰ ਦਿਨ ਹੈ, ਸਾਈਂ ਬਾਬਾ ਜੀ ਦਾ ਜਨਮ ਦਿਨ ਵੀ ਹੈ ਤੇ ਰਾਮ ਨੌਮੀ ਵੀ ਹੈ। ਕਿੱਡਾ ਵੱਡਾ ਦਿਨ ਹੈ, ਕਿੱਡਾ ਪਵਿੱਤਰ ਦਿਨ ਹੈ। ਤੇ ਇਹਨਾਂ ਨੇ ਜਿਹੜੀ ਇਹ ਰੌਣਕ ਲਾਈ ਹੈ, ਇਹ ਜਿਹੜੀ ਭਗਤੀ ਦਾ ਜਿਹੜਾ ਸਮੁੰਦਰ ਜਿਹੜਾ ਹੈ ਇਸ ਵੇਲੇ ਇੱਥੇ ਵਹਿ ਰਿਹਾ, ਮੈਂ ਤੇ ਕਹੂੰ ਸਭ ਨੂੰ ਡੁਬਕੀ ਲਾਉਣੀ ਚਾਹੀਦੀ ਹੈ। ਮੈਂ ਸਾਈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਸਿਰ ਝੁਕਾ ਕੇ ਆਇਆ। ਇਹ ਤਪਸਵੀ ਸਾਡੇ ਗੁਰੂ ਪੀਰ ਪੈਗੰਬਰ ਜਿਹੜੇ ਆ, ਤਪਸਵੀ ਆ, ਇਹਨਾਂ ਕਰਕੇ ਹਿੰਦੁਸਤਾਨ ਦੀ ਸੰਸਕ੍ਰਿਤੀ ਬਚੀ ਹੈ। ਤੇ ਸਭ ਵੇਖੋ, ਇਹਨਾਂ ਸੰਸਕਾਰਾਂ ਤੇ ਚੱਲਦੇ ਹੋਏ ਇਸ ਅੱਜ ਦੇ ਦਿਨ ਦੇ ਉੱਤੇ ਕਿੰਨੀ ਰੌਣਕ ਹੈ। ਬਾਹਰ ਸਟੇਜ ਲੱਗੀ ਆ, ਬਾਬਾ ਜੀ ਦੇ ਜੈਕਾਰੇ ਲੱਗ ਰਹੇ ਆ, ਉਹਨਾਂ ਦੇ ਭਜਨ ਲੋਕ ਸਰਵਣ ਕਰ ਰਹੇ ਆ। ਤੇ ਵੇਖੋ, ਇਹੋ ਜਿਹੇ ਵਾਤਾਵਰਨ ਜਿਹੜਾ ਵੀ ਸ਼ਰਧਾ ਲੈ ਕੇ ਆਉਂਦਾ, ਉਹਦੀਆਂ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ, ਕਿਉਂਕਿ ਇੱਕ ਵਾਈਬਸ ਹੁੰਦੀਆਂ, ਵਾਈਬ੍ਰੇਸ਼ਨਸ ਹੁੰਦੀਆਂ।
ਜਦੋਂ ਲੋਕੀ ਸੱਚੇ ਮਨ ਨਾਲ ਕਿਤੇ ਆਉਂਦੇ ਆ ਤੇ ਪ੍ਰਭੂ ਆਪ ਉੱਥੇ ਪ੍ਰਗਟ ਹੁੰਦਾ ਹੈ ਤੇ ਜੋ ਮਨ ਦੀ ਮੁਰਾਦ ਹੁੰਦੀ ਹੈ, ਉਹ ਪੂਰੀ ਹੁੰਦੀ ਹੈ। ਤੇ ਇਹ ਅੱਜ ਮੈਂ ਸਮੀਰ ਵਰਮਾ ਜੀ ਨੂੰ ਖਾਸ ਕਰਕੇ ਤੇ ਇਹਨਾਂ ਦੇ ਸਾਥੀਆਂ ਨੂੰ ਬਹੁਤ ਮੁਬਾਰਕ ਦਿੰਦਾ। ਹਮੇਸ਼ਾ ਹੀ ਇਹ ਇੱਥੇ ਰੌਣਕਾਂ ਲਾਉਂਦੇ ਰਹਿੰਦੇ ਆ ਸਾਈਂ ਬਾਬਾ ਜੀ ਦਾ, ਜਿਹਨਾਂ ਦੀ ਮਾਨਤਾ ਜਿਹੜੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ ਜਾਂ ਵੱਧ ਰਹੀ ਆ ਹਾਲੇ ਵੀ। ਤੇ ਇਹਨਾਂ ਨੇ ਇੱਥੇ ਮੰਦਿਰ ਬਣਾਇਆ, ਉਹਦਾ ਸੰਚਾਲਨ ਕਰ ਰਹੇ ਆ ਤੇ ਹਮੇਸ਼ਾ ਹੀ ਇੱਥੇ ਕੀਰਤਨ, ਭੰਡਾਰੇ, ਮੇਲੇ ਲਾਉਂਦੇ ਆ। ਪ੍ਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ, ਇਹ ਇਸੇ ਤਰ੍ਹਾਂ ਹੀ ਇਸ ਧਰਮ ਕਰਮ ਦੇ ਕੰਮ 'ਚ ਲੱਗੇ ਰਹਿਣ ਤੇ ਪ੍ਰਭੂ ਇਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ। ਜਿੰਨੀ ਸੰਗਤ ਆਈ ਆ, ਸਭ ਦੀ ਮਨੋਕਾਮਨਾ ਪੂਰੀ ਕਰੇ। ਜੈ ਸਾਈ ਬਾਬਾ ਜੀ।
ਅੱਜ ਸ਼੍ਰੀ ਓਮ ਸਾਈ ਦਾ ਮੰਦਿਰ ਵਿੱਚ ਸ਼ਿਰਡੀ ਸਾਈ ਬਾਬਾ ਜੀ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਾਡਾ ਪਵਿੱਤਰ ਪਰਬ ਸ਼੍ਰੀ ਰਾਮਚੰਦਰ ਜੀ ਦਾ ਜਨਮ ਦਿਨ ਹੈ, ਜਿਹਦੇ ਕਰਕੇ ਪ੍ਰੋਗਰਾਮ ਮਨਾਇਆ ਜਾ ਰਿਹਾ। ਸਾਰੇ ਤੁਹਾਡੇ ਸਾਹਮਣੇ ਬੜੀ ਸ਼ਰਧਾ ਭਾਵਨਾ ਦੇ ਨਾਲ ਬੈਠੇ ਹੋਏ ਆ ਤੇ ਆਪਣਾ ਭਜਨ ਗਾਨ ਸੁਣ ਰਹੇ ਨੇ। ਪ੍ਰਭੂ ਦੀ ਕਿਰਪਾ ਨਾਲ ਲੰਗਰ ਲਾਇਆ ਗਿਆ ਵਾ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਆਉਣ ਵਾਲਾ ਜਿਹੜਾ ਸਾਲ ਆ ਸਾਡਾ ਸਾਰਿਆਂ ਦਾ ਵਧੀਆ ਨਿਕਲੇ।
ਸੰਗਤ ਦਾ ਕਿਦਾਂ ਸਹਿਯੋਗ ਰਿਹਾ ਨਾਲ?
ਸੰਗਤ ਬਹੁਤ ਵਧੀਆ, ਸਾਰਾ ਸਹਿਯੋਗ ਹੀ ਸੰਗਤ ਦਾ, ਮੇਰਾ ਕੋਈ ਸਹਿਯੋਗ ਨਹੀਂ, ਮੈਂ ਸਿਰਫ ਖਲੋਤਾ ਹੀ ਹਾਂ ਬਸ, ਪ੍ਰਭੂ ਦੀ ਕਿਰਪਾ ਬਸ।
ਨਵਰਾਤਰਿਆਂ 'ਚ ਕੀ ਪ੍ਰੋਗਰਾਮ?
ਨਵਰਾਤਰੇ ਜੀ, ਨਵਰਾਤਰੇ ਦੇ ਸਾਡਾ ਅੱਜ ਦੇ ਦਿਨ ਪ੍ਰੋਗਰਾਮ ਦਾ, ਰਾਮਨਵਮੀ ਵਾਲੇ ਦਿਨ ਹੀ ਨੌ ਨੌ ਨਵਰਾਤਰੇ ਸਾਡੇ ਜੋਤ ਜਗਦੀ ਹੈ, ਉਸ ਤੋਂ ਬਾਅਦ ਅਸੀਂ ਅੱਜ ਦੇ ਦਿਨ ਪ੍ਰੋਗਰਾਮ ਕਰਵਾਉਂਦੇ ਹਾਂ।